ਇਕ ਸੇਵਕ ਗੁਰ ਪਾਸ, ਇਕ ਗੁਰ ਕਾਰ ਲਾਈਆਂ। ਜਿਨਾ ਗੁਰੂ ਪਿਆਰਾ ਮਨ ਚਿਤ, ਤਿਨਾ ਭਾਉ ਗੁਰੂ ਦੇਵਾਈਆਂ। ਗੁਰ ਸਿੱਖਾਂ ਏਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਕੇ ਆਪ ਸਮੂਹ ਸੰਗਤਾਂ ਗੁਰੂ ਚਰਨਾਂ 'ਚ ਹਾਜ਼ਰੀਆਂ ਭਰ ਰਹੇ ਹੋ। ਸੋਰਠ ਰਾਗ ਅੰਦਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਹ ਪਾਵਨ ਬਚਨ, ਪਾਵਨ ਬੋਲ ਜੋ ਸੋਰਠ ਕੀ ਵਾਰ ਅੰਦਰ ਹੈ, ਅਤੇ ਇਸ ਬਚਨਾਂ ਦੇ ਨਾਲ ਜੋ ਪੌੜੀਆਂ ਦੇ ਰੂਪ ਦੇ ਵਿੱਚ ਵਾਰ ਹੈ, ਇਸ ਦੇ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੋ ਸ਼ਲੋਕ ਦਰਜ ਹਨ। ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਇਹ ਮੁਬਾਰਕ ਬਚਨ, ਮੁਬਾਰਕ ਬੋਲ ਜੋ ਪਹਿਲੇ ਦੋ ਸ਼ਲੋਕਾਂ ਦੇ ਰੂਪ ਵਿੱਚ ਗੁਰਦੇਵ ਜੀ ਨੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪਾਵਨ ਬਚਨ ਜਦੋਂ ਆਰੰਭਤਾ ਹੈ ਇਸ ਪਾਵਨ ਸ਼ਬਦ ਦੀ, ਤਾਂ ਗੁਰਦੇਵ ਜੀ ਨੇ ਬਚਨ ਬਖਸ਼ਿਸ਼ ਕੀਤੇ ਹਨ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ।
ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਬਖਸ਼ਿਸ਼ ਕੀਤਾ, ਕਹਿਣ ਲੱਗੇ ਜਿਵੇਂ ਹਾਥੀ ਆਪਣੇ ਮਹਾਵਤ ਦੇ ਹੁਕਮ ਦੇ ਵਿੱਚ ਬੱਝਾ ਹੋਇਆ ਹੈ ਅਤੇ ਹਾਥੀ ਆਪਣੇ ਮਹਾਵਤ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਿਹਾ ਹੈ, ਜਿਵੇਂ ਜਿਵੇਂ ਉਸ ਦਾ ਮਾਲਕ, ਉਸ ਦਾ ਮਹਾਵਤ ਹਾਥੀ ਨੂੰ ਜਿਸ ਪਾਸੇ ਵੀ ਮੋੜਦਾ ਹੈ, ਹਾਥੀ ਉਸੇ ਪਾਸੇ ਹੀ ਮੁੜ ਜਾਂਦਾ ਹੈ, ਕਿਉਂਕਿ ਹਾਥੀ ਆਪਣੇ ਮਾਲਕ ਦੇ ਹੁਕਮ ਵਿੱਚ ਬੱਝਾ ਹੋਇਆ ਹੈ। ਜਦੋਂ ਉਹ ਆਪਣੇ ਮਾਲਕ ਦਾ ਹੁਕਮ ਮੰਨ ਰਿਹਾ ਹੈ ਤਾਂ ਉਹ ਤਨ ਮਨ ਸਾਰਾ ਕੁਝ ਹੀ ਆਪਣੇ ਮਾਲਕ ਨੂੰ ਸਮਰਪਣ ਕਰ ਚੁੱਕਾ ਹੈ। ਜਿਸ ਪਾਸੇ ਉਹ ਕਹਿੰਦਾ ਹੈ ਖੜ ਜਾ, ਖੜ ਜਾਂਦਾ ਹੈ। ਜਿਸ ਪਾਸੇ ਜਾਣ ਵਾਸਤੇ ਮਹਾਵਤ ਕਵੇ, ਉਸੇ ਪਾਸੇ ਹਾਥੀ ਤੁਰ ਪੈਂਦਾ ਹੈ, ਕਿਉਂਕਿ ਹਾਥੀ ਨੇ ਆਪਣਾ ਆਪ ਉਸ ਆਪਣੇ ਮਾਲਕ ਮਹਾਵਤ ਨੂੰ ਸਮਰਪਣ ਕਰ ਦਿੱਤਾ। ਉਹ ਇਸ਼ਾਰਾ ਹੈ ਜੀ ਉਹਦੇ ਹੱਥ ਵਿੱਚ ਇੱਕ ਅੰਕੁਸ਼ ਕੁੰਡਾ, ਜਿਹੜੇ ਪਾਸੇ ਨੂੰ ਇਸ਼ਾਰਾ ਕਰਦਾ ਹੈ ਉਸੇ ਪਾਸੇ ਨੂੰ ਹਾਥੀ ਉਹ ਤੁਰ ਪੈਂਦਾ ਹੈ। ਜੇ ਰਸਤੇ ਦੇ ਵਿੱਚ ਕਿਤੇ ਖੜਨ ਵਾਸਤੇ ਕਹਿ ਦਿੰਦਾ ਹੈ ਤੇ ਉੱਥੇ ਖੜ ਜਾਂਦਾ ਹੈ। ਜੇ ਕਿਤੇ ਉਸ ਨੂੰ ਕਹਿ ਦਿੰਦਾ ਹੈ ਕਿ ਤੂੰ ਹੁਣ ਬੋਲ, ਉਹ ਆਪਣੇ ਆਵਾਜ਼ ਕੱਢਦਾ ਹੈ ਤੇ ਬੋਲਦਾ ਹੈ, ਕਿਉਂਕਿ ਉਹ ਆਪਣੇ ਮਾਲਕ ਦੇ ਹੁਕਮ ਵਿੱਚ ਬੱਝਾ ਹੋਇਆ ਹੈ। ਦੂਜੀ ਪਾਤਸ਼ਾਹ ਜੀ ਨੇ ਉਦਾਹਰਣ ਬਖਸ਼ਿਸ਼ ਕੀਤੀ, ਕਹਿਣ ਲੱਗੇ ਜਿਵੇਂ ਲੋਹਾਰ ਦੇ ਕੋਲ ਇੱਕ ਲੋਹੇ ਦਾ ਮਜ਼ਬੂਤ ਮੋਟਾ ਇੱਕ ਟੁਕੜਾ ਹੁੰਦਾ ਹੈ ਜਿਸ ਨੂੰ ਅਹਿਰਣ ਕਿਹਾ ਜਾਂਦਾ ਹੈ। ਉਹ ਅਹਿਰਣ ਉਸ ਲੋਹਾਰ ਦੇ ਕੋਲ ਹੈ ਜਿਸ ਦੇ ਉੱਤੇ ਉਹ ਲੋਹਾ ਰੱਖਦਾ ਹੈ ਤੇ ਲੋਹੇ ਨੂੰ ਚੰਡਦਾ ਹੈ, ਉਸ ਨੂੰ ਕੁੱਟਦਾ ਹੈ ਤੇ ਲੋਹੇ ਨੂੰ ਇੱਕ ਐਸੀ ਸ਼ੇਪ ਦੇ ਦਿੰਦਾ ਹੈ ਤੇ ਉਹ ਲੋਹਾ ਆਪਣੀ ਕੀਮਤ ਪਾ ਲੈਂਦਾ ਹੈ। ਪਰ ਉਹ ਅਹਿਰਣ ਸਾਲ ਦੋ ਤਿੰਨ ਚਾਰ ਸਾਲ ਤੋਂ ਥੱਲੇ ਜ਼ਮੀਨ ਤੇ ਟਿਕੀ ਪਈ ਹੈ ਤੇ ਉਹਦੇ ਉੱਤੇ ਕਿੰਨਾ ਕੁ ਲੋਹਾ ਕੁੱਟਿਆ ਜਾ ਚੁੱਕਾ ਹੈ ਉਹਦਾ ਕੋਈ ਅੰਦਾਜ਼ਾ ਨਹੀਂ। ਪਰ ਅਹਿਰਣ ਕਹਿੰਦੀ ਮੈਂ ਆਪਣਾ ਆਪ ਜਦੋਂ ਆਪਣੇ ਮਾਲਕ ਨੂੰ ਸਮਰਪਣ ਹੀ ਕਰ ਦਿੱਤਾ, ਇਹਦੇ ਵਿੱਚ ਹੁਣ ਕਾਹਦੀਆਂ ਸ਼ਿਕਾਇਤਾਂ ਨੇ ਤੇ ਕਾਹਦੇ ਇਹਦੇ ਵਿੱਚ ਉਲਾਂਭੇ ਨੇ। ਅਹਿਰਣ ਨੇ ਆਪਣਾ ਆਪ ਵਿਧਾਨ ਨੂੰ ਸਮਰਪਣ ਕਰ ਦਿੱਤਾ। ਵਿਧਾਨ ਵਾਰ-ਵਾਰ ਉਸ ਅਹਿਰਣ ਦੇ ਉੱਤੇ ਵੱਜਦੀ ਹੈ, ਕਿਉਂਕਿ ਅਹਿਰਣ ਨੇ ਆਪਣਾ ਸਿਰ ਆਪਣੇ ਹਥੌੜੇ ਨੂੰ ਸਮਰਪਣ ਕਰ ਦਿੱਤਾ ਹੋਇਆ ਹੈ। ਜਿਵੇਂ ਹਾਥੀ ਆਪਣਾ ਆਪ ਸਮਰਪਣ ਕਰ ਚੁੱਕਾ ਹੈ ਆਪਣੇ ਮਹਾਵਤ ਨੂੰ, ਜਿਵੇਂ ਅਹਿਰਣ ਆਪਣੇ ਹਥੌੜੇ ਆਪਣੇ ਮਾਲਕ ਨੂੰ ਸਮਰਪਣ ਹੋ ਚੁੱਕੀ ਹੈ। ਸੱਜਣਾ, ਜਦੋਂ ਤੂੰ ਗੁਰੂ ਦੀ ਸੇਵਾ ਕਰਨੀ ਹੈ, ਯਾਦ ਕਰੀਂ, ਉਦੋਂ ਏਦਾਂ ਸੇਵਾ ਕਰੀਂ ਕਿ ਮੈਂ ਆਪਣੇ ਮਨ ਵਿੱਚ ਦੂਜੇ ਦਾ ਖਿਆਲ ਹੀ ਨਾ ਰੱਖਾਂ, ਆਪਣਾ ਤਨ ਵੀ ਗੁਰੂ ਨੂੰ ਭੇਟਾ ਕਰ ਦੇਵਾਂ। ਤਨ ਤੇ ਮਨ ਗੁਰੂ ਨੂੰ ਸਮਰਪਣ ਕਰਕੇ ਸੇਵਾ ਕਰ, ਤੇ ਸੇਵਾ ਏਦਾਂ ਕਰਕੇ ਮੈਂ ਕਿਸੇ ਨੂੰ ਵਿਖਾਉਣਾ ਨਹੀਂ, ਮੈਂ ਸਿਰਫ ਆਪਣੇ ਆਪ ਦੀ ਗੁਰੂ ਨੂੰ ਸਮਰਪਣ ਹੋ ਕੇ ਸੇਵਾ ਕਰਨੀ ਹੈ। ਉੱਥੇ ਸੇਵਾ ਚੱਲਣੀ ਹੈ ਜੀ, ਉੱਥੇ ਗੁਰੂ ਪਾਤਸ਼ਾਹ ਜੀ ਨੇ ਬਚਨ ਬਖਸ਼ ਕੀਤਾ ਸਾਵਧਾਨ ਹੋ ਕੇ। ਸਾਵਧਾਨਤਾ ਦਾ ਭਾਵ ਹੈ ਮਨ ਤੇ ਤਨ ਇੱਕ ਬਰਾਬਰ ਰੱਖ ਕੇ ਸੇਵਾ ਕਰ। ਸੇਵਾ ਵੇਖੋ ਜਦੋਂ ਮਨੁੱਖ ਕਰਦਾ ਨਾ, ਗੁਰੂ ਪਾਤਸ਼ਾਹ ਜੀ ਨੇ ਸੇਵਾ ਸਾਵਧਾਨ ਹੋ ਕੇ ਕੀ ਹੈ ਜੀ ਕਰਨ ਵਾਸਤੇ, ਊਭੀ ਸੇਵ ਕਰੇ ਦਾ ਭਾਵ ਸਾਵਧਾਨ ਹੋ ਕੇ ਸੇਵਾ ਕਰ। ਤੇ ਸੇਵਾ ਵਾਸਤੇ ਗੁਰਦੇਵ ਜੀ ਨੇ ਬਚਨ ਬੜਾ ਪਿਆਰਾ ਬਖਸ਼ਿਆ। ਕਹਿਣ ਲੱਗੇ, ਸੱਜਣਾ, ਜਦੋਂ ਤੂੰ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਹੈ ਨਾ, ਆਪਾਂ ਦੋ ਰੂਪ 'ਚ ਬੈਠਦੇ ਹਾਂ। ਇੱਕ ਫਿਜ਼ੀਕਲੀ ਬੈਠਦੇ ਹਾਂ, ਸਾਹਮਣੇ ਬੈਠੇ ਹਾਂ ਜੀ, ਪ੍ਰਤੱਖ ਦਿਸ ਰਹੇ ਹਾਂ, ਸਰੀਰਕ ਤੌਰ ਤੇ ਸਾਹਮਣੇ ਹਾਜ਼ਰ ਹੈ, ਪਰ ਮਨ ਕਰਕੇ ਹਾਜ਼ਰ ਹਾਂ ਕਿ ਨਹੀਂ ਹਾਜ਼ਰ ਇਸ ਦੀ ਕੋਈ ਗਰੰਟੀ ਨਹੀਂ। ਫਿਰ ਜੇਕਰ ਮਨ ਤਾਂ ਜਿੱਥੇ ਸਰੀਰ ਹਾਜ਼ਰ ਹੈ ਉੱਥੇ ਮਨ ਵੀ ਹਾਜ਼ਰ ਹੋ ਜਾਵੇ। ਪਾਤਸ਼ਾਹ ਜੀ ਨੇ ਇਸੇ ਨੂੰ ਕਿਹਾ ਕਿ ਤੇਰੀ ਹਾਜ਼ਰੀ ਪ੍ਰਵਾਨ ਹੋ ਚੁੱਕੀ ਹੈ। ਪਾਤਸ਼ਾਹ ਜੀ ਨੇ ਬਚਨ ਬਖਸ਼ਿਸ਼ ਕੀਤਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਦੋਨੇ ਰੂਪਾਂ ਦੇ ਵਿੱਚ ਜਦੋਂ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠਦੇ ਹਾਂ ਜੀ, ਇੱਕ ਤਾਂ ਫਿਜ਼ੀਕਲੀ ਸਰੀਰਕ ਤੌਰ ਤੇ ਬੈਠੇ ਹਾਂ, ਉੱਥੇ ਕਹਿ ਦਿੱਤਾ ਸਾਵਧਾਨ। ਸਾਵਧਾਨਤਾ ਦਾ ਭਾਵ ਜਿੱਦਾਂ ਸਾਵਧਾਨ ਹੋਈਦਾ ਐ ਪੂਰੇ ਅਟੈਂਸ਼ਨ, ਸਾਵਧਾਨ ਹੋ ਕੇ, ਇਕਾਗਰ ਹੋ ਕੇ, ਏਦਾਂ ਨਹੀਂ ਕਿ ਕਦੇ ਵੀ ਅਸੀਂ ਉੱਠ ਜਾਈਏ, ਕਦੋਂ ਕਾਹਲੀ ਮੱਚੀ ਹੋਵੇ ਤੇ ਨਹੀਂ, ਉੱਥੇ ਸਾਵਧਾਨ ਹੈ ਜੀ, ਸਾਵਧਾਨ। ਤੇ ਜੇ ਸਰੀਰ ਕਰਕੇ ਬੈਠਾ ਹੈ ਤੇ ਸਾਵਧਾਨ ਹੋ ਕੇ ਬੈਠੀ, ਜਿੱਥੇ ਮਨ ਕਰਕੇ ਬੈਠਾ ਉੱਥੇ ਇਕਾਗਰ ਹੋ ਕੇ ਬੈਠੀ। ਇੱਥੇ ਦੋਨੇ ਬਚਨ ਬਖਸ਼ੇ ਜੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਮਨ ਤਨ ਆਗੈ ਰੱਖ ਕੇ। ਦੋਨੇ ਗੱਲਾਂ, ਸਰੀਰ ਵੀ ਹਾਜ਼ਰ ਹੈ, ਮਨ ਵੀ ਹਾਜ਼ਰ ਹੈ, ਕਿਉਂਕਿ ਇੱਥੇ ਜਿੱਥੇ ਸਰੀਰ ਕਰਕੇ ਆਪਾਂ ਆ ਤਾਂ ਜਾਂਦੇ ਹਾਂ, ਕਈ ਵਾਰੀ ਸਰੀਰ ਤਾਂ ਹਾਜ਼ਰ ਹੈ ਪਰ ਮਨ ਹਾਜ਼ਰ ਨਹੀਂ। ਸਰੀਰ ਤਾਂ ਬੈਠਾ ਦਿਖਾਈ ਦੇ ਰਿਹਾ, ਪੁੱਛ ਲਵੋ ਮਨ ਹਾਜ਼ਰ ਹੈ, ਨਹੀਂ ਪਤਾ ਹੁੰਦਾ। ਸੋ ਮਨ ਵੀ ਹਾਜ਼ਰ ਹੋਣਾ ਜ਼ਰੂਰੀ ਹੈ। ਸਕੂਲਾਂ ਦੇ ਵਿੱਚ ਬੱਚੇ ਕਈ ਵਾਰੀ ਜਾਂਦੇ ਆ, ਚਲੋ ਉੱਥੇ ਸਾਡੀਆਂ ਹਾਜ਼ਰੀਆਂ ਲੱਗ ਜਾਂਦੀਆਂ ਨੇ ਜੀ, ਸਾਡੇ ਰਜਿਸਟਰ ਵੀ ਭਰ ਜਾਣਗੇ, ਸਾਰਾ ਸਾਲ ਅਸੀਂ ਕਹਿ ਦੇਵਾਂਗੇ ਜੀ ਬੱਚਾ ਸਾਰਾ ਸਾਲ ਤੱਕ ਸਕੂਲ ਦੇ ਵਿੱਚ, ਕਾਲਜ ਵਿੱਚ ਆਇਆ ਹੈ। ਕਈਆਂ ਦੀਆਂ ਹਾਜ਼ਰੀਆਂ ਪੂਰੀਆਂ ਕਰਨ ਵਾਸਤੇ ਜਾਂਦੇ ਆ। ਔਰ ਉੱਥੇ ਜਦੋਂ ਟੀਚਰ ਕੋਈ ਪ੍ਰੋਫੈਸਰ ਪੜ੍ਹਾਉਂਦਾ ਹੈ, ਉਹਨਾਂ ਨੂੰ ਕਹਿੰਦਾ ਵੀ ਨੋਟ ਕਰੋ, ਧਿਆਨ ਦਿਓ। ਜਦੋਂ ਬੱਚੇ ਨੇ ਸਾਰਾ ਸਾਲ ਧਿਆਨ ਹੀ ਨਹੀਂ ਦਿੱਤਾ, ਉੱਥੇ ਸਰੀਰ ਕਰਕੇ ਤਾਂ ਹਾਜ਼ਰ ਹੈ ਪਰ ਮਨ ਕਰਕੇ ਹਾਜ਼ਰ ਨਹੀਂ ਹੋਇਆ, ਉੱਥੇ ਫਿਰ ਸਰੀਰ ਦੀ ਹਾਜ਼ਰੀ ਵੀ ਕੋਈ ਮਾਇਨੇ ਨਹੀਂ ਰੱਖੀ, ਕਿਉਂਕਿ ਮਨ ਦਾ ਹਾਜ਼ਰ ਹੋਣਾ ਬੜਾ ਜ਼ਰੂਰੀ ਹੈ। ਜੋ ਕੁਝ ਉੱਥੇ ਉਸਤਾਦ ਨੇ, ਟੀਚਰ ਨੇ ਸਿਖਾ ਦੇਣਾ ਹੈ, ਉਹ ਸਾਰੀ ਉਮਰ ਉਹਦੇ ਨਾਲ ਨਿਭ ਜਾਣਾ ਹੈ। ਸੋ ਇਸ ਕਰਕੇ ਮਨ ਵੀ ਹਾਜ਼ਰ, ਤਨ ਵੀ ਹਾਜ਼ਰ। ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਮਨ ਤੇ ਤਨ ਦੋਨੇ ਹਾਜ਼ਰ ਰੱਖ, ਮਨ ਤਨ ਆਗੈ ਰੱਖ ਕੇ ਊਭੀ ਸੇਵ ਕਰੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਕਹਿੰਦੇ ਮੈਂ ਕਿਹਦੇ ਨਾਲ ਨਮਾਜ਼ ਪੜ੍ਹਾਂ? ਇੱਥੇ ਸਰੀਰ ਕਰਕੇ ਤਾਂ ਸਾਰੇ ਖੜੇ ਬੈਠੇ ਨੇ, ਮਨ ਕਰਕੇ ਤਾਂ ਕੋਈ ਵੀ ਨਹੀਂ ਹੈਗਾ। ਤਨ ਕਰਕੇ ਸਾਰੇ ਹਾਜ਼ਰ ਨੇ। ਕੋਈ ਇੱਥੇ ਘੋੜੀਆਂ ਖਰੀਦਣ ਤੇ ਲੱਗਾ ਹੋਇਆ ਹੈ, ਕੋਈ ਆਪਣੇ ਘਰ ਦੀ ਸੰਭਾਲ ਹੀ ਕਰੀ ਜਾਂਦਾ, ਕੱਟੇ ਵੱਛੇ ਸੰਭਾਲੀ ਜਾਂਦਾ ਕੋਈ ਆਪਣੇ। ਮੈਂ ਇੱਥੇ ਕਿਹਦੇ ਕੋਲ ਖੜ ਕੇ ਨਮਾਜ਼ ਅਦਾ ਕਰਾਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਸੁਨੇਹਾ ਇਸ ਪਾਸੇ ਇਸ਼ਾਰਾ ਕਰਦਾ ਸੀ, ਜਿੱਥੇ ਸਰੀਰ ਕਰਕੇ ਹਾਜ਼ਰ ਹੋਏ ਬੈਠੇ ਆ, ਮਨ ਕਰਕੇ ਵੀ ਹਾਜ਼ਰੀ ਕਰੀਏ। ਜਿੱਥੇ ਮਨ ਹਾਜ਼ਰ, ਜਿੱਥੇ ਸਰੀਰ ਹਾਜ਼ਰ, ਉੱਥੇ ਸਾਡੀ ਕੀਤੀ ਹੋਈ ਸੇਵਾ ਥਾਂ ਪੈ ਜਾਂਦੀ ਹੈ। ਮਨ ਤਨ ਆਗੈ ਰਾਖ ਕੇ ਊਭੀ ਸੇਵ ਕਰੇ, ਸਾਵਧਾਨ ਹੋ ਕੇ, ਇਕਾਗਰ ਹੋ ਕੇ ਸੇਵਾ ਕਰਨੀ ਹੈ ਜੀ। ਉੱਥੇ ਇਕਾਗਰਤਾ ਬੜੀ ਜ਼ਰੂਰੀ ਹੈ। ਸੇਵਾ ਕੋਈ ਵੀ ਕਰੇ, ਆਪਾਂ ਦੁਨੀਆ ਦੇ ਵਿੱਚ ਵਿਚਰ ਕੇ ਸੇਵਾ ਕਰਦੇ ਹਾਂ, ਸੰਸਾਰ ਵਿੱਚ ਰਹਿ ਕੇ ਸੇਵਾ ਕਰਦੇ ਹਾਂ, ਕਿਤੇ ਵੀ ਸੇਵਾ ਕਰਦੇ ਹਾਂ ਜੀ। ਆਪਾਂ ਜਿੱਥੇ ਆਪਾਂ ਸੇਵਾ ਕਰਦੇ ਹਾਂ ਤੇ ਸੇਵਾ ਆਪਾਂ ਦੁਨੀਆ 'ਚ ਰਹਿ ਕੇ ਕਮਾਉਣੀ ਹੈ। ਕੋਈ ਵੀ ਕਿਸੇ ਵੀ ਰੂਪ ਵਿੱਚ ਸੇਵਾ ਕਰ ਸਕਦਾ। ਜੇ ਕੋਈ ਕਹੇ ਗੁਰੂ ਘਰ ਵਿੱਚ ਸੇਵਾ ਕਰਨੀ ਹੈ, ਇੱਥੇ ਵੀ ਬਥੇਰੀ ਸੇਵਾ ਹੈ। ਜੇ ਦੁਨੀਆ ਦੇ ਵਿੱਚ ਰਹਿ ਕੇ ਸੇਵਾ ਕਰਨੀ ਆ ਤੇ ਉੱਥੇ ਵੀ ਬਥੇਰੀ ਸੇਵਾ ਹੈ। ਤੂੰ ਕਰਨ ਵਾਲਾ ਬਣ, ਤੇਰੇ ਸਾਹਮਣੇ ਸੇਵਾ ਚੱਲ ਕੇ ਆਏਗੀ। ਤੂੰ ਕਰਨ ਵਾਲਾ ਬਣੀ, ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਉੱਥੇ ਤਾਂ ਸੇਵਾ ਨੂੰ ਬੁੱਝਣਾ ਪੈਂਦਾ ਆ। ਮੇਰੇ ਵਾਸਤੇ ਸੇਵਾ ਮੇਰੇ ਕੋਲ ਚੱਲ ਕੇ ਆ ਗਈ। ਕਿਸੇ ਨੇ ਕਹਿ ਦਿੱਤਾ, ਇੱਥੇ ਬੱਚਾ ਖੜਾ ਸਾਹਮਣੇ, ਉਹਨੇ ਕਹਿ ਦਿੱਤਾ ਜੀ ਮੈਨੂੰ ਰੋਟੀ ਚਾਹੀਦੀ ਹੈ ਖਾਣ ਵਾਸਤੇ। ਉਹਨੇ ਉਹ ਸੇਵਾ ਹੁਣ ਇਸ ਟਾਈਮ ਤੁਹਾਡੇ ਕੋਲ ਚੱਲ ਕੇ ਆਈ ਹੈ। ਤੁਸੀਂ ਇੱਕ ਦੋ ਪ੍ਰਸ਼ਾਦੇ ਲਿਆ ਕੇ ਉਹਦੀ ਤਲੀ ਤੇ ਰੱਖ ਦਿਓ ਕਿ ਛਕ ਪੁੱਤ ਪ੍ਰਸ਼ਾਦਾ। ਜਦੋਂ ਉਹਦੇ ਸਾਹਮਣੇ ਲਿਆ ਕੇ ਉਦੋਂ ਪ੍ਰਸ਼ਾਦਾ ਰੋਟੀ ਦੇ ਦਿੱਤੀ, ਸੇਵਾ ਤੇਰੇ ਕੋਲ ਚੱਲ ਕੇ ਆਈ ਹੈ। ਕਰ ਤਾਂ ਸਹੀ ਤੂੰ ਸੇਵਾ, ਹੁਣ ਤੇਰੇ ਸਾਹਮਣੇ ਸੇਵਾ ਬੜੀ ਹੈ, ਬੜੇ ਹੈ। ਜੇ ਤੂੰ ਫਾਈਨੈਂਸ਼ੀਅਲੀ ਤੌਰ ਤੇ ਸਟਰੋਂਗ ਹੈ, ਤਾਕਤ ਹੈ ਤੇਰੇ ਕੋਲ, ਤੇਰੇ ਵਾਸਤੇ ਰਾਹ ਬੜੇ ਖੁੱਲੇ ਨੇ, ਤੇਰੇ ਕੋਲ ਆਉਣਗੇ ਕਈ ਜਾਣੇ, ਇੰਨੇ ਬੱਚੇ ਪੜ੍ਹਨ ਵਾਲੇ ਪਏ ਨੇ, ਸੇਵਾ ਕਰ। ਤੇ ਜਿੱਥੇ ਤੂੰ ਇਹ ਗੱਲ ਆਖੇ ਵੀ ਮੇਰੇ ਕੋਲ ਸੇਵਾ ਚੱਲ ਕੇ ਆ ਗਈ, ਤੇ ਕਰ ਫਿਰ ਬੁੱਝ, ਇਸ ਖਿਆਲ ਨੂੰ ਬੁੱਝ, ਕਿਉਂਕਿ ਤੇਰੇ ਕੋਲ ਸੇਵਾ ਆਪ ਚੱਲ ਕੇ ਆਈ ਹੈ। ਹੁਣ ਇਤਿਹਾਸ ਦੀਆਂ ਦੋ ਤਿੰਨ ਘਟਨਾਵਾਂ ਮੈਂ ਆਪ ਜੀ ਦੇ ਸਨਮੁਖ ਰੱਖਾਂ। ਵੇਖੋ ਜੀ, ਗੁਰੂ ਨੂੰ ਅਸੀਂ ਕੀ ਭੇਟਾ ਕਰਦੇ ਹਾਂ ਕੀ ਨਹੀਂ, ਮਾਇਨੇ ਇਹ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਤੇਰੀ ਭਾਵਨਾ ਕਿੱਦਾਂ ਦੀ ਹੈ। ਜੇ ਤਾਂ ਇਰਾਦੇ ਚੰਗੇ ਨੇ, ਜੇ ਸ਼ੁਭ ਭਾਵਨਾ ਹੈ, ਜੇ ਅੰਦਰ ਖਿਆਲ ਬਿਲਕੁਲ ਪੋਜ਼ਿਟਿਵ ਨੇ, ਤੇ ਗੁਰੂ ਨੂੰ ਸਮਰਪਣ ਹੋ ਕੇ ਭਾਵਨਾ ਸੱਚੀ ਸ਼ਰਧਾ ਰੱਖ ਕੇ ਜਦੋਂ ਤੂੰ ਗੁਰੂ ਦੇ ਸਨਮੁਖ ਹੋ ਕੇ ਸੇਵਾ ਕਰਦਾ, ਉਹ ਤੇਰੀ ਸੇਵਾ ਘਾਲ ਥਾਂ ਪੈ ਜਾਂਦੀ ਹੈ। ਤੇ ਜਿੱਥੇ ਇਰਾਦੇ ਮਾੜੇ ਹੋ ਕੇ ਸੇਵਾ ਹੁੰਦੀ ਹੈ, ਉੱਥੇ ਕੋਈ ਸੇਵਾ ਵਿਖਾਉਣ ਵਾਸਤੇ ਜਿਹੜੀ ਕੀਤੀ ਜਾਂਦੀ ਹੈ ਨਾ ਜੀ, ਉਹ ਕਿਸੇ ਲੇਖੇ ਨਹੀਂ ਪੈਂਦੀ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ, ਜਿਨ ਗੁਰਮੁਖ ਹਿਰਦਾ ਸ਼ੁੱਧ ਹੈ, ਸੇਵ ਪਈ ਤਿੰਨ ਥਾਏਂ। ਉਹਦੀ ਸੇਵਾ ਥਾਂ ਤੇ ਪੈ ਜਾਂਦੀ ਹੈ। ਪਰ ਪਰ ਜਦੋਂ ਕੋਈ ਗੁਰੂ ਨੂੰ ਜਦੋਂ ਕੋਈ ਚੀਜ਼ ਭੇਟਾ ਕੀਤੀਆਂ ਨੇ ਜੀ, ਕਈ ਕਈਆਂ ਨੇ ਕਈਆਂ ਨੇ ਗੁਰੂ ਸਾਹਿਬ ਨੂੰ ਬੜਾ ਧਨ ਦੌਲਤ ਜ਼ਮੀਨਾਂ ਦੇਣ ਦੀਆਂ ਵੀ ਗੱਲਾਂ ਕੀਤੀਆਂ। ਪਾਤਸ਼ਾਹ ਕਹਿੰਦੇ ਇਹ ਨਹੀਂ ਚਾਹੀਦੀ ਸਾਨੂੰ। ਅਕਬਰ ਬਾਦਸ਼ਾਹ ਗੁਰੂ ਅਮਰਦਾਸ ਜੀ ਦੇ ਕੋਲ ਚੱਲ ਕੇ ਆਇਆ, ਪ੍ਰਭਾਵਿਤ ਹੋਇਆ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆ ਕੇ ਕਹਿੰਦਾ, ਪਾਤਸ਼ਾਹ ਤੁਹਾਡੀ ਇਸ ਗੁਰੂ ਘਰ ਦੀ ਸਾਰੀ ਮਰਿਆਦਾ ਤੋਂ ਮੈਂ ਬੜਾ ਪ੍ਰਭਾਵਿਤ ਹਾਂ, ਤੇ ਜੇ ਤੁਸੀਂ ਚਾਹੋ ਤਾਂ ਮੈਂ ਆਪਣੇ ਨਾਮ ਦੀ ਸਾਰੀ ਜ਼ਮੀਨ ਮੈਂ ਗੁਰੂ ਨੂੰ ਦੇ ਦੇਵਾਂ, ਗੁਰੂ ਘਰ ਨੂੰ ਦੇ ਦੇਵਾਂ। ਤੇ ਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਸੀ, ਕਹਿੰਦੇ ਅਕਬਰ ਜੇ ਤੂੰ ਸੇਵਾ ਕਰਨੀ ਚਾਹਣਾ ਹੈ ਤਾਂ ਬਥੇਰੀ ਸੇਵਾ ਹੋਰ ਹੈ, ਪਰ ਜਿਹੜੀ ਤੂੰ ਜ਼ਮੀਨ ਗੁਰੂ ਘਰ ਦੇ ਨਾਲ ਲਾ ਕੇ ਕਹਿਣਾ ਕਿ ਗੁਰੂ ਕਾ ਲੰਗਰ ਐਸ ਜ਼ਮੀਨ ਵਿੱਚੋਂ ਚੱਲੇ, ਫਿਰ ਯਾਦ ਰੱਖੀ ਅਕਬਰ, ਇਹ ਲੰਗਰ ਫਿਰ ਗੁਰੂ ਕਾ ਲੰਗਰ ਨਹੀਂ ਰਹਿ ਜਾਏਗਾ, ਇਹ ਅਕਬਰ ਦਾ ਲੰਗਰ ਹੋ ਜਾਏਗਾ। ਸੋ ਇਸ ਕਰਕੇ ਇਹ ਜ਼ਮੀਨ ਹੈ ਨਾ ਜਿਹੜੀ, ਇਹ ਅਕਬਰ ਦੀ ਨਹੀਂ, ਇੱਥੇ ਲੰਗਰ ਅਕਬਰ ਦਾ ਨਹੀਂ ਚੱਲਣਾ, ਇੱਥੇ ਲੰਗਰ ਚੱਲਣਾ ਹੈ ਤੇ ਗੁਰੂ ਕਾ ਲੰਗਰ ਚੱਲਣਾ ਹੈ। ਸਿੱਖਾਂ ਦੀ ਕਿਰਤ ਕਮਾਈ ਵਿੱਚੋਂ ਆਪਣੀ ਦਸਾਂ ਨਵਾਂ ਦੀ ਕਿਰਤ ਕੱਢ ਕੇ ਜਦੋਂ ਲਿਆ ਕੇ ਗੁਰੂ ਨੂੰ ਭੇਟਾ ਕਰਨਗੇ ਨਾ, ਉਸ ਭੇਟਾ ਦੇ ਵਿੱਚੋਂ ਲੰਗਰ ਚੱਲੇਗਾ। ਜਿਹੜੀ ਕਿਰਤ ਕਮਾਈ ਦਸਾਂ ਨਵਾਂ ਦੀ ਹੱਕ ਸੱਚ ਦੀ ਕਿਰਤ ਕਮਾਈ ਵਿੱਚੋਂ ਕੱਢ ਕੇ ਗੁਰੂ ਕਾ ਲੰਗਰ ਜਿੱਥੇ ਚੱਲਦਾ ਹੈ, ਉਹ ਲੰਗਰ ਕਦੇ ਖਤਮ ਨਹੀਂ ਜੇ ਹੁੰਦੇ, ਉੱਥੇ ਬਰਕਤਾਂ ਪੈਂਦੀਆਂ ਨੇ। ਮੈਂ ਇਤਿਹਾਸ ਦੀਆਂ ਦੋ ਘਟਨਾਵਾਂ ਰੱਖਾਂ ਜੀ। ਕਈਆਂ ਨੇ ਜੀ ਵੇਖੋ ਭੇਟ ਕੀਤੀ ਹੈ ਚੀਜ਼, ਦੇਖਣ ਨੂੰ ਆਪਾਂ ਕਹਿ ਦੇਵਾਂਗੇ ਜੀ ਇਹ ਤਾਂ ਮਾਮੂਲੀ ਜਿਹੀ ਚੀਜ਼ ਹੈ ਜੀ, ਇਹ ਕਿੱਡੀ ਕੁ ਵੱਡੀ ਗੱਲ ਹੈ ਜੀ, ਅਸੀਂ ਕਹਿ ਦੇਵਾਂਗੇ ਤੇ ਨਿੱਕੀਆਂ ਜਿਹੀਆਂ ਸੇਵਾ ਹੈ ਜੀ, ਇਹਦੇ ਵਿੱਚ ਤਾਂ ਕੋਈ ਵੱਡੀ ਗੱਲ ਨਹੀਂ ਹੋਈ। ਵੇਖੋ ਕਿਸੇ ਨੇ ਇੱਥੇ ਦੁੱਧ ਪਿਆ ਦਿਓ, ਅਸੀਂ ਕਹਿ ਦੇਵਾਂਗੇ ਜੀ ਕਿੱਡੀ ਕੁ ਵੱਡੀ ਗੱਲ ਹੋ ਗਈ। ਨਹੀਂ, ਵੱਡੀ ਗੱਲ ਤਦ ਬਣ ਜਾਂਦੀ ਹੈ ਜਦੋਂ ਤੂੰ ਦੁੱਧ ਵੀ ਪਿਆ ਰਿਹਾ ਹੋਵੇ ਤੇ ਤੇਰੀ ਭਾਵਨਾ, ਇਰਾਦਾ, ਸ਼ਰਧਾ ਸੱਚੀ ਹੋਵੇ, ਚੰਗੀ ਹੋਵੇ, ਨੇਕ ਹੋਵੇ ਤੇ ਤੇਰਾ ਦੁੱਧ ਚੜਾਇਆ ਵੀ ਪ੍ਰਵਾਨ ਹੋ ਜਾਂਦਾ ਹੈ। ਮੈਂ ਇਤਿਹਾਸ ਦੀਆਂ ਤਿੰਨ ਘਟਨਾਵਾਂ ਸੰਖੇਪ ਦੇ ਰੂਪ ਦੇ ਵਿੱਚ ਰੱਖਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਸਤਸੰਗ ਕਰਦੇ ਪਹੁੰਚੇ ਨੇ ਸੁਲਤਾਨਵਿੰਡ ਦੇ ਇਲਾਕੇ ਦੇ ਵਿੱਚ, ਅੰਮ੍ਰਿਤਸਰ ਦਾ ਏਰੀਆ ਜੀ, ਜਿੱਥੇ ਅੱਜ ਦਰਬਾਰ ਸਾਹਿਬ ਹੈ ਨਾ, ਉਸੇ ਜਗ੍ਹਾ ਦੇ ਉੱਤੇ ਕਿਸੇ ਸਮੇਂ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਮੇਲ ਹੋਇਆ ਸੀ। ਬੁੱਢਾ ਆਇਆ, ਮਹੀਆਂ ਚਾਰ ਰਿਹਾ, ਮੱਝਾਂ ਨੂੰ ਚਾਰ ਰਿਹਾ ਤੇ ਲਿਆ ਕੇ ਜਦੋਂ ਸਤਸੰਗ ਹੋ ਰਿਹਾ, ਚੱਲ ਰਿਹਾ, ਤੇ ਛੰਨਾ ਦੁੱਧ ਦਾ ਲਿਆ ਕੇ ਭੇਟਾ ਕੀਤਾ ਗੁਰੂ ਨਾਨਕ ਸਾਹਿਬ ਨੂੰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੁੱਛਿਆ, ਪੁੱਤਰਾ ਦੁੱਧ ਲਿਆ ਕੇ ਤੂੰ ਭੇਟ ਕੀਤਾ ਏ, ਬੜੀ ਛੋਟੀ ਜਿਹੀ ਅਜੇ ਉਮਰ ਹੈ ਤੇਰੀ, ਗਿਆਰਾਂ ਬਾਰਾਂ ਸਾਲਾਂ ਦੀ, ਤੂੰ ਕੀ ਭਾਵਨਾ ਲੈ ਕੇ ਇੱਥੇ ਸਤਸੰਗ ਵਿੱਚ ਆਉਣਾ, ਕੀ ਇਰਾਦਾ ਕੀ ਹੈ ਤੇਰਾ? ਤੇ ਗੁਰੂ ਪਾਤਸ਼ਾਹ ਜੀ ਨੂੰ ਬੂੜਾ ਕਹਿੰਦਾ ਕਹਿੰਦਾ ਬਾਬਾ ਪਹਿਲਾਂ ਦੁੱਧ ਛਕੋ ਤੇ ਨਾਲ ਦੀ ਨਾਲ ਮੈਂ ਆਪਣੇ ਦਿਲ ਦੀ ਵੇਦਨਾ ਦੱਸਾਂਗਾ। ਵੇਦਨਾ ਦੱਸ। ਦੁੱਧ ਛਕਿਆ ਗੁਰੂ ਨਾਨਕ ਸਾਹਿਬ ਨੇ, ਪ੍ਰਵਾਨ ਕੀਤਾ ਦੁੱਧ ਜੀ।
ਬਾਬਾ ਬੁੱਢਾ ਜੀ ਉਸ ਵੇਲੇ ਬੁੱਢਾ ਜੀ ਨੇ ਕਹਿਣ ਲੱਗੇ, ਕਹਿੰਦੇ ਮੈਂ ਵੇਖਿਆ ਮੈਨੂੰ ਭੁੱਖ ਲੱਗੀ ਤੇ ਮਾਂ ਨੂੰ ਕਿਹਾ ਮਾਂ ਰੋਟੀ ਬਣਾ ਦੇ। ਤੇ ਮਾਂ ਨੇ ਜਦੋਂ ਰੋਟੀ ਬਣਾਉਣ ਵਾਸਤੇ ਚੁੱਲ੍ਹੇ ਦੇ ਵਿੱਚ ਲੱਕੜਾਂ ਡਾਹੁਣ ਵਾਸਤੇ ਕਹਿਣਾ ਜੀ ਮੈਨੂੰ, ਮੈਂ ਮੋਟੀਆਂ ਲੱਕੜਾਂ ਚੁੱਲ੍ਹੇ ਵਿੱਚ ਧੱਕ ਦਿੱਤੀਆਂ। ਤੇ ਮਾਂ ਨੇ ਕਿਹਾ ਨਹੀਂ, ਵੱਡੀਆਂ ਲੱਕੜਾਂ ਨਹੀਂ, ਪਹਿਲਾਂ ਨਿੱਕੀਆਂ ਨਿੱਕੀਆਂ ਛੋਟੀਆਂ ਲੱਕੜਾਂ ਵਿੱਚ ਚੁੱਲ੍ਹੇ ਦੇ ਰੱਖ, ਉਹਨੂੰ ਲਾ ਅੱਗ ਤੇ ਛੇਤੀ ਅੱਗ ਲੱਗੇਗੀ। ਤੇ ਮੇਰੇ ਮਨ ਵਿੱਚ ਖਿਆਲ ਆਇਆ, ਹੋ ਸਕਦਾ ਵੱਡੀਆਂ ਉਮਰਾਂ ਵਾਲਿਆਂ ਨੂੰ ਏਡੀ ਛੇਤੀ ਮੌਤ ਨਾ ਆਵੇ, ਛੋਟੀਆਂ ਉਮਰਾਂ ਵਾਲਿਆਂ ਨੂੰ ਸ਼ਾਇਦ ਹੋ ਸਕਦਾ ਮੌਤ ਛੇਤੀ ਆ ਕੇ ਦਬੋਚ ਲਵੇ। ਮੈਂ ਇਸ ਕਰਕੇ ਡਰ ਗਿਆ ਕਿਉਂਕਿ ਮੌਤ ਵੱਡਿਆਂ ਨੂੰ ਛੇਤੀ ਤਾਂ ਭਾਵੇਂ ਨਾ ਘੇਰੇ, ਛੋਟਿਆਂ ਨੂੰ ਛੇਤੀ ਘੇਰ ਦਿੰਦੀ ਹੈ। ਇਸ ਕਰਕੇ ਮਨ ਵਿੱਚ ਖਿਆਲ ਆਇਆ, ਬਾਬਾ ਜਿੱਥੇ ਮੌਤ ਦਾ ਡਰ ਅੰਦਰ ਪੈਦਾ ਹੋ ਗਿਆ, ਮੌਤ ਤੋਂ ਮੈਨੂੰ ਰਹਿਤ ਕਰ ਦੇ, ਮੇਰਾ ਮੌਤ ਦਾ ਡਰ ਅੰਦਰੋਂ ਕੱਢ ਦੇ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਬੱਚਿਆ ਉਮਰ ਤਾਂ ਤੇਰੀ ਬੱਚਿਆਂ ਵਾਲੀ ਹੈ, ਪਰ ਤੇਰੀਆਂ ਗੱਲਾਂ ਵੱਡਿਆਂ ਵਾਲੀਆਂ ਨੇ, ਬੁੱਢਿਆਂ ਵਾਲੀਆਂ ਨੇ। ਅੱਜ ਤੂੰ ਬੂੜਾ ਨਹੀਂ, ਅੱਜ ਤੂੰ ਮੇਰਾ ਬੁੱਢਾ ਹੋਵੇਂਗਾ। ਇਹ ਸੀ ਸੇਵਾ ਭਾਵਨਾ। ਦੁੱਧ ਦਾ ਛੰਨਾ ਲਿਆ ਕੇ ਭੇਟ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਸੀਸਾਂ ਇਹੋ ਜਿਹੀਆਂ ਦਿੱਤੀਆਂ। ਉਸੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਸੌ ਪੱਚੀ ਸਾਲ ਦੀ ਉਮਰ ਬਤੀਤ ਕੀਤੀ ਤੇ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ। ਇਹ ਸੀ ਦੁੱਧ ਦੀ ਭੇਟਾ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੂੰ ਭੇਟ ਕੀਤੀ। ਤੇ ਕੀਰਤਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਬਾਬਾ ਬਾ ਸਾਈਂ ਬੁੱਢਣ ਸ਼ਾਹ ਜੀ ਨੇ ਵੀ ਦੁੱਧ ਭੇਟ ਕੀਤਾ ਜੀ। ਤੇ ਸਾਈਂ ਬੁੱਢਣ ਸ਼ਾਹ ਜੀ ਨੇ ਦੁੱਧ ਭੇਟ ਕੀਤਾ ਤੇ ਕਹਿਣ ਲੱਗੇ, ਬੁੱਢਣ ਸ਼ਾਹ ਕਹਿੰਦੇ, ਗੁਰੂ ਨਾਨਕ ਬਾਬਾ ਆ ਦੁੱਧ ਮੈਂ ਭੇਟਾ ਕੀਤਾ, ਇਹਨੂੰ ਪ੍ਰਵਾਨ ਕਰੋ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੁੱਧ ਤਾਂ ਪ੍ਰਵਾਨ ਕਰ ਲਿਆ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬੁੱਢਣ ਸ਼ਾਹ ਜੀ ਦੁੱਧ ਤਾਂ ਤੁਸੀਂ ਅੱਜ ਭੇਟਾ ਕੀਤਾ ਹੈ, ਪਰ ਇਸ ਭਾਵਨਾ ਨੂੰ, ਇਸ ਦੇ ਫਲ ਨੂੰ ਕੁਝ ਸੇਵਾ ਦੇ ਵਿੱਚ ਟਾਈਮ ਲੱਗੇਗਾ, ਸਮਾਂ ਲੱਗੇਗਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੁੱਧ ਤਾਂ ਉਸ ਵੇਲੇ ਕਹਿ ਦਿੱਤਾ ਕਿ ਛਕਾਂਗੇ ਜ਼ਰੂਰ ਜਦੋਂ ਸਮਾਂ ਆਇਆ। ਭੇਟਾ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਸਾਈਂ ਬੁੱਢਣ ਸ਼ਾਹ ਨੇ ਕੀਤੀ ਸੀ, ਤੇ ਪਰ ਸਮਾਂ ਐਦਾਂ ਦਾ ਆਇਆ, ਉਹ ਦੁੱਧ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਟਾ ਕੀਤਾ, ਕਹਿਣ ਲੱਗੇ ਸੀ ਕਿਸੇ ਸਮੇਂ ਜ਼ਰੂਰ ਆ ਕੇ ਛਕਾਂਗੇ। ਛੇਵੇਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਕੀਰਤਪੁਰ ਦਾ ਇਲਾਕਾ ਕਵਰ ਕਰਨਾ ਸੀ, ਤਿਆਰੀ ਕਰਨੀ ਸੀ, ਉਸ ਵੇਲੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਏ ਨੇ ਤੇ ਸਾਈਂ ਬੁੱਢਣ ਸ਼ਾਹ ਜੀ ਦੇ ਕੋਲੋਂ ਦੁੱਧ ਛਕਿਆ ਏ। ਭਾਵਨਾ ਚੰਗੀ ਸੀ, ਦੁੱਧ ਭੇਟਾ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਕੀਤਾ ਤੇ ਦੁੱਧ ਭੇਟਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਵੀ ਕੀਤਾ। ਇੱਕ ਤੀਜਾ ਦੁੱਧ ਭੇਟਾ ਦੀ ਸੇਵਾ ਜਿਹੜੀ ਇਤਿਹਾਸ ਵਿੱਚੋਂ ਮਿਲਦੀ ਹੈ ਜੀ, ਜਦੋਂ ਵਜ਼ੀਰ ਖਾਨ ਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ, ਗ੍ਰਿਫਤਾਰ ਕਰਕੇ ਤੇ ਠੰਡੇ ਬੁਰਜ ਵਿੱਚ ਲੈ ਜਾਂਦਾ, ਰੋਟੀ ਪਾਣੀ ਸਾਰਾ ਕੁਝ ਬੰਦ ਕਰ ਦਿੱਤਾ ਜੀ, ਕੁਝ ਵੀ ਨਹੀਂ ਦਿੱਤਾ ਉਸ ਨੂੰ ਦੇਣ ਵਾਸਤੇ ਕਿ ਨਹੀਂ ਕੁਝ ਵੀ ਨਹੀਂ ਦੇਣਾ। ਤੇ ਉਸ ਵੇਲੇ ਸਤਿਕਾਰਯੋਗ ਮੋਤੀ ਰਾਮ ਮਹਿਰਾ, ਜਿਹੜਾ ਉਸ ਵੇਲੇ ਵਜ਼ੀਰ ਖਾਨ ਦੇ ਕੋਲ ਡਿਊਟੀ ਕਰਦਾ ਸੀ, ਰਸੋਈਆ ਸੀ, ਉਹਨੇ ਲਿਆ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਂ ਨੂੰ, ਬੱਚਿਆਂ ਨੂੰ ਲਿਆ ਕੇ ਦੁੱਧ ਭੇਟਾ ਕੀਤਾ। ਨੋਟ ਕਰਿਓ ਸੱਜਣੋ, ਅਸੀਂ ਵੀ ਕਈ ਚੀਜ਼ਾਂ ਲਿਆ ਕੇ ਗੁਰੂ ਨੂੰ ਭੇਟਾ ਕਰ ਦਿੰਨੇ ਆ, ਪਤਾ ਨਹੀਂ ਭਾਵਨਾ ਹੀ ਸਾਡੀ ਉਦਾਂ ਦੀ ਨਹੀਂ ਬਣਦੀ, ਮਨ ਤੇ ਤਨ ਹੀ ਉਦਾਂ ਦਾ ਨਹੀਂ ਹੁੰਦਾ ਜਿਹਦਾ ਕਰਕੇ ਸਾਡੀਆਂ ਚੀਜ਼ਾਂ ਪ੍ਰਵਾਨ ਹੋ ਜਾਣ। ਬਾਬਾ ਬੁੱਢਾ ਜੀ ਨੇ ਸੇਵਾ ਕੀਤੀ ਤੇ ਅੱਜ ਤੱਕ ਧੰਨ ਬਾਬਾ ਬੁੱਢਾ ਸਾਹਿਬ ਜੀ ਧਰੁਵ ਤਾਰਿਆਂ ਨੂੰ ਅੱਜ ਵੀ ਚਮਕ ਰਹੇ ਨੇ। ਅੱਜ ਵੀ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਸੀਸ ਝੁਕਾਉਂਦੀਆਂ ਨੇ। ਸਾਈਂ ਬੁੱਢਨ ਸ਼ਾਹ ਜੀ ਨੂੰ ਨੇ ਉਹਨਾਂ ਨੇ ਵੀ ਦੁੱਧ ਭੇਟ ਕੀਤਾ, ਉਹ ਵੀ ਸਦਾ ਵਾਸਤੇ ਅਮਰ ਹੋ ਗਏ। ਤੇ ਜਿੱਥੇ ਕਦੇ ਕਿਸੇ ਵੇਲੇ ਜ਼ਿਕਰ ਆਏਗਾ ਛੋਟੇ ਸਾਹਿਬਜ਼ਾਦਿਆਂ ਦਾ, ਉੱਥੇ ਮੋਤੀ ਰਾਮ ਮਹਿਰੇ ਦਾ ਜ਼ਰੂਰ ਜ਼ਿਕਰ ਆਏਗਾ, ਕਿਉਂਕਿ ਭਾਵਨਾ ਚੰਗੀ ਸੀ, ਸੇਵਾ ਚੰਗੀ ਕੀਤੀ ਹੈ, ਇਰਾਦੇ ਚੰਗੇ ਸੀ। ਚੰਗੇ ਇਰਾਦਿਆਂ ਦੇ ਵਿੱਚ ਜਦੋਂ ਸੇਵਾ ਹੁੰਦੀ ਹੈ, ਗੁਰੂ ਪਾਤਸ਼ਾਹ ਜੀ ਉਹਨੂੰ ਕਦੇ ਵੀ ਮਰਨ ਨਹੀਂ ਦਿੰਦੇ। ਤੇ ਮਾਤਾ ਗੁਜਰ ਕੌਰ ਨੇ ਕਿਹਾ ਸੀ ਮੋਤੀ ਰਾਮ ਨੂੰ, ਮੋਤੀ ਵੇਖੀ ਕਿਤੇ ਸਾਡੀ ਸੇਵਾ ਕਰਦੇ ਕਰਦੇ ਕਿਤੇ ਇਹ ਵਜ਼ੀਰ ਖਾਨ ਤੇਰਾ ਕੋਈ ਨੁਕਸਾਨ ਨਾ ਕਰ ਦੇਵੇ। ਤੇ ਉਸ ਵੇਲੇ ਮੋਤੀ ਰਾਮ ਨੇ ਕਿਹਾ, ਮਾਂ ਅੱਜ ਮੈਨੂੰ ਜ਼ਿੰਦਗੀ ਪਿਆਰੀ ਨਹੀਂ ਲੱਗ ਰਹੀ, ਮੈਨੂੰ ਤਾਂ ਇੰਜ ਮਹਿਸੂਸ ਹੋ ਰਿਹਾ ਤੁਹਾਡੀ ਸੇਵਾ ਕੀਤੀ, ਹੁਣ ਮੈਨੂੰ ਮੌਤ ਵੀ ਬੜੀ ਸੁਹਾਵਣੀ ਆਏਗੀ। ਇਹ ਸੀ ਸੇਵਾ। ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਦੁਨੀਆ ਅੱਜ ਵੀ ਸਲਾਮਾਂ ਕਰਦੀ ਧੰਨ ਬਾਬਾ ਬੁੱਢਾ ਜੀ ਨੂੰ, ਦੁਨੀਆ ਅੱਜ ਵੀ ਝੁਕਦੀ ਸਾਈਂ ਬੁੱਢਣ ਸ਼ਾਹ ਜੀ ਦੇ ਅੱਗੇ। ਅੱਜ ਵੀ ਜਦੋਂ ਸਤਿਕਾਰ ਹੁੰਦਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਤੇ ਮੋਤੀ ਰਾਮ ਮਹਿਰੇ ਦਾ ਖਾਸ ਤੌਰ ਤੇ ਹੁੰਦਾ ਹੈ। ਸਾਰਾ ਸੰਸਾਰ ਅੱਜ ਯਾਦ ਕਰਦਾ ਹੈ, ਕਿਉਂਕਿ ਸਾਰੇ ਸੰਸਾਰ ਵਿੱਚ ਰਾਜੇ ਨੇ ਅੱਜ। ਧੰਨ ਬਾਬਾ ਬੁੱਢਾ ਸਾਹਿਬ ਜੀ ਦੁਨੀਆ ਦੇ ਰਾਜੇ ਨੇ। ਮੋਤੀ ਰਾਮ ਮਹਿਰਾ ਅੱਜ ਵੀ ਰਾਜਾ ਹੈ, ਇਹਨਾਂ ਨੇ ਰਾਜ ਕਮਾਇਆ ਹੈ। ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ, ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਦਰ ਕਰੇ। ਗੁਰੂ ਨੂੰ ਬੁੱਝਿਆ ਜਾ ਸਕਦਾ ਜਦੋਂ ਮਾਲਕ ਆਪ ਕਿਰਪਾ ਕਰੇ। ਮਹਲਾ ਤੀਜਾ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਉਹਨਾਂ ਦਾ ਸੰਸਾਰ ਵਿੱਚ ਆਉਣਾ ਸਫਲ ਹੋ ਗਿਆ ਜਿਨ੍ਹਾਂ ਨੇ ਗੁਰੂ ਨੂੰ ਧਿਆਇਆ ਜੀ, ਜਿਨ੍ਹਾਂ ਨੇ ਗੁਰੂ ਨੂੰ ਯਾਦ ਕੀਤਾ। ਬੜਾ ਪਿਆਰਾ ਬਚਨ ਹੈ ਜੀ, ਇੱਕ ਬਾਣੀ ਦੇ ਵਿੱਚ ਆਉਂਦਾ, ਕਹਿੰਦੇ ਦੁਨੀਆ ਦੇ ਵਿੱਚ ਸਾਰੇ ਹੀ ਆਉਂਦੇ ਨੇ, ਪਰ ਸਫਲ ਸਫਲ ਜਿਹੜੇ ਹੋ ਕੇ ਜਾਂਦੇ ਨੇ ਸਾਰੇ ਨਹੀਂ ਹੋ ਕੇ ਜਾਂਦੇ। ਜਨਮ ਸਭ ਦਾ ਹੋ ਜਾਂਦਾ ਹੈ, ਜੀਵਨ ਸਭ ਦਾ ਨਹੀਂ ਹੁੰਦਾ। ਆਉਂਦੇ ਸਾਰੇ ਹੀ ਇੱਕ ਰੂਪ ਹੋ ਕੇ ਨੇ, ਇੱਕੇ ਵਿਧੀ ਦੇ ਨਾਲ, ਇੱਕੇ ਹੁਕਮ ਦੇ ਨਾਲ, ਇੱਕੋ ਤਰੀਕਾ ਜੀ ਸਭ ਦਾ ਸੰਸਾਰ ਵਿੱਚ ਜਨਮ ਲੈਣ ਦਾ। ਪਰ ਜਦੋਂ ਮੌਤ ਆਉਂਦੀ ਹੈ, ਸਾਰਿਆਂ ਦੀ ਇੱਕੋ ਜਿਹੀ ਮੌਤ ਨਹੀਂ ਜੇ ਹੁੰਦੀ।
ਕਿਸੇ ਦੀ ਮੌਤ ਬੜੀ ਭੈੜੀ ਹੁੰਦੀ ਹੈ ਤੇ ਕਿਸੇ ਦੀ ਮੌਤ ਬੜੀ ਚੰਗੀ ਹੁੰਦੀ ਹੈ। ਸਾਰੇ ਸੰਸਾਰ ਵਿੱਚ ਆਉਂਦੇ ਜ਼ਰੂਰ ਨੇ, ਕਈ ਮਨਮੁਖਾਂ ਦੀ ਤਰ੍ਹਾਂ ਰੁਲ ਰੁਲ ਕੇ ਮਰਦੇ ਨੇ ਤੇ ਕਈ ਗੁਰਮੁਖਾਂ ਵਾਂਗੂ ਮਰਦੇ ਨੇ ਤੇ ਆਪਣਾ ਜਨਮ ਸਵਾਰ ਕੇ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਆਪਣੀ ਜਗ੍ਹਾ ਬਣਾ ਕੇ ਜਾਂਦੇ ਨੇ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਜਗ੍ਹਾ ਬਣਾ ਲਈ, ਪਿੜ ਮੱਲ ਲਿਆ ਉਹਨੇ ਆਪਣਾ ਜਾ ਕੇ, ਆਪਣੀ ਜਗ੍ਹਾ ਬਣਾ ਕੇ ਇੱਥੋਂ ਗਏ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਨਾਨਕ ਕੁੱਲ ਉਧਾਰੇ ਆਪਣਾ ਦਰਗਹਿ ਪਾਵੇਂ ਮਾਨ। ਆਪਣਾ ਜਨਮ ਸਫਲ ਕਰਕੇ ਗਏ ਜੀ, ਆਪਣਾ ਖਾਨਦਾਨ ਚੰਗਾ ਬਣਾ ਕੇ। ਚੰਗਾ ਖਾਨਦਾਨ, ਭਗਤ ਕਬੀਰ ਜੀ ਦਾ ਬੜਾ ਪਿਆਰਾ ਬਚਨ ਹੈ ਜੀ। ਕਬੀਰ ਜੇ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ ਦੀ ਗੱਲ ਆਈ ਹੈ ਜੀ। ਜਿਹੜੀ ਕੁੱਲ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਨਾ ਜਪਿਆ ਜਾਂਦਾ, ਉਹ ਕੁੱਲ ਕਹਿੰਦੇ ਘਾਹ ਪਲਾਸ ਵਰਗੀ ਹੈ ਜੀ। ਜਿੱਥੇ ਢਾਕ ਪਲਾਸ ਵਾਧੂ ਦਾ ਘਾਹ ਬੂਟੀ ਉੱਗਦਾ ਹੈ ਜੀ, ਉਹਨਾਂ ਵਰਗੀ ਹੈ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਦਾ ਨਾਮ ਜਪੀਏ ਤੇ ਸਾਡਾ ਆਉਣਾ ਸਫਲ ਹੋ ਜਾਵੇ। ਸਤਿਗੁਰ ਕਹਿੰਦੇ ਪੌੜੀ ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ। ਗੁਰੂ ਆਪ ਹੀ ਗੁਰਮੁਖ ਸਖੀਆਂ ਨੂੰ ਇਕੱਠਿਆਂ ਕਰਦਾ ਹੈ, ਸਤਸੰਗ ਦੇ ਵਿੱਚ ਇਕੱਠੇ ਹੋਣ ਦਾ ਸਬੱਬ ਬਣਾਉਂਦਾ ਹੈ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੈ ਲਾਈਆਂ। ਕਈਆਂ ਨੂੰ ਗੁਰੂ ਪਾਤਸ਼ਾਹ ਜੀ ਨੇ ਆਪਣੇ ਕੋਲ ਰੱਖ ਕੇ ਸੇਵਾ ਵਿੱਚ ਲਾਇਆ ਤੇ ਕਈਆਂ ਨੂੰ ਦੂਰੋਂ ਦੂਰੋਂ ਰੱਖ ਕੇ ਹੀ ਸੇਵਾ ਦੀਆਂ ਦਾਤਾਂ ਬਖਸ਼ੀਆਂ ਹੋਈਆਂ। ਕੋਈ ਨੇੜੇ ਬੈਠਾ ਗੁਰੂ ਦੇ ਸੇਵਾ ਕਰ ਰਿਹਾ, ਕੋਈ ਦੂਰ ਹੋ ਕੇ ਗੁਰੂ ਤੋਂ ਸੇਵਾ ਕਰ ਰਿਹਾ ਹੈਵਾ ਹੈਗਾ, ਉਹ ਵੀ ਮਨ ਕਰਕੇ ਗੁਰੂ ਦੇ ਕੋਲ ਹੀ ਹੈ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ ਤਿਨਾ ਭਾਉ ਗੁਰੂ ਦੇਵਾਈਆਂ। ਜਿਨ੍ਹਾਂ ਦਾ ਇੱਕ ਮਨ ਚਿੱਤ ਗੁਰੂ ਨੂੰ ਸਮਰਪਣ ਹੋ ਚੁੱਕਾ ਹੈ, ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਪ੍ਰੇਮ ਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰੂ ਤੇ ਸਿੱਖਾਂ ਦੇ ਵਿੱਚ ਇੱਕੋ ਜਿਹਾ ਪਿਆਰ ਹੈ ਤੇ ਜਿੱਥੇ ਸੰਗਤ ਇਕੱਠੀ ਹੁੰਦੀ ਹੈ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਪੁੱਤ, ਆਪਣੇ ਸਿੱਖ ਤੇ ਆਪਣੇ ਭਰਾ ਬਣਾਇਆ ਹੋਇਆ ਹੈ। ਗੁਰ ਸਤਿਗੁਰ ਬੋਲੋ ਸਭ, ਸਾਰੇ ਸਤਿਗੁਰ ਜੀ ਦੀ ਵਡਿਆਈ ਵਿੱਚ ਸਾਰੇ ਬੋਲੋ। ਜਦੋਂ ਗੁਰੂ ਦੀ ਵਡਿਆਈ, ਗੁਰੂ ਦੀ ਸਿਫਤ ਸਲਾਹ ਕਰੋਗੇ, ਗੁਰ ਆਖ ਗੁਰੂ ਜੀਵਾਈਆਂ। ਜਦੋਂ ਗੁਰੂ ਗੁਰੂ ਜਪੋਗੇ, ਗੁਰੂ ਉਸ ਗੁਰੂ ਦੇ ਵਿੱਚੋਂ ਜੀਵਨ ਦੀਆਂ ਦਾਤਾਂ ਬਖਸ਼ ਦਿੰਦਾ ਹੈ। ਜਦੋਂ ਗੁਰੂ ਜਪਾਂਗੇ ਜ਼ਿੰਦਗੀ ਮਿਲ ਜਾਂਦੀ ਹੈ, ਜਦੋਂ ਗੁਰੂ ਭੁੱਲ ਗਿਆ ਮੌਤ ਮਿਲ ਜਾਂਦੀ ਹੈ। ਸਤਿਗੁਰ ਕਹਿੰਦੇ ਆਖਾਂ ਜੀਵਾਂ। ਜਦੋਂ ਗੁਰੂ ਗੁਰੂ ਕਹੀਏ ਤੇ ਜ਼ਿੰਦਗੀ ਹੈ, ਜਦੋਂ ਗੁਰੂ ਵਿਸਰ ਜਾਵੇ ਤੇ ਵਿਸਰੈ ਮਰ ਜਾਉ, ਉਦੋਂ ਸਾਨੂੰ ਮੌਤ ਮਿਲ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਵਾਰ ਹੈ ਜੀ, ਸੋਰਠ ਕੀ ਵਾਰ। ਪੌੜੀਆਂ ਵਾਰਾਂ ਹੁੰਦੀਆਂ ਨੇ ਅਤੇ ਇਸ ਵਾਰ ਦੇ ਨਾਲ ਦੋ ਸ਼ਲੋਕ ਅੱਜ ਦੇ ਹੁਕਮਨਾਮੇ ਨਾਲ ਦਰਜ ਹੋਏ ਬਖਸ਼ੇ ਹਨ ਸਤਿਗੁਰੂ ਜੀ ਨੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।